ਨੈਂਸੀ ਗਰੇਵਾਲ ਉਹ ਬਹੁਤ ਗਲਤ ਬੋਲ ਰਹੀ ਹੈ ਕੁੜੀ। ਜੇ ਉਹਨੂੰ ਇੰਨੀ ਪ੍ਰੋਬਲਮ ਆ ਤਾਂ ਉਹ ਇੱਥੇ ਆ ਕੇ ਲੜੇ ਸਾਡੇ ਨਾਲ। ਉੱਥੇ ਬੈਠੀ ਉਹ ਐ ਵੀ ਮੇਰਾ ਕੋਈ ਕੁਛ ਵਿਗਾੜ ਹੀ ਨਹੀਂ ਸਕਦਾ, ਪਰ ਇਹ ਉਸ- ਉੱਥੇ ਤੱਕ ਵੀ ਪਹੁੰਚ ਸਕਦੇ ਆ। ਐਡੀ ਗੱਲ ਨਹੀਂ ਹੈਗੀ, ਐਡੀ ਉਹਦੀ ਔਕਾਤ ਨਹੀਂ ਹੈਗੀ ਜਿੰਨਾ ਉਹ ਗਲਤ ਬੋਲ ਰਹੀ ਹੈ ਬਾਈ ਬਾਰੇ। ਅਸੀਂ ਮੂਹਰੇ ਖੜਾਂਗੇ, ਐਡੀ ਗੱਲ ਨਹੀਂ ਹੈਗੀ। ਸਾਨੂੰ ਵੀ ਸਰਕਾਰ ਬੇਸ਼ੱਕ ਦੀ ਜੇਲ੍ਹਾਂ 'ਚ ਜਿੱਥੇ ਇਹਨੂੰ ਧੱਕਣਗੇ, ਸਾਨੂੰ ਧੱਕਣ ਪਹਿਲਾਂ ਜੇਲ੍ਹਾਂ 'ਚ ਜਾ ਕੇ। ਇਹੋ ਜਿਹਾ ਹੈ ਨਹੀਂ, ਅਸੀਂ ਗੱਲ ਕਟਾਉਣ ਨੂੰ ਤਿਆਰ ਆ ਬਾਈ। ਨੈਂਸੀ ਨੂੰ ਕੀ ਪ੍ਰੋਬਲਮ ਆ ਸਾਡੇ ਮੁੰਡਿਆਂ ਤੋਂ? ਕਦੇ ਲੱਖੇ ਸਿਧਾਣੇ ਬਾਰੇ ਬੋਲਦੀ ਆ, ਕਦੇ ਭਾਨੇ ਬਾਈ ਬਾਰੇ ਬੋਲਦੀ ਆ। ਉਹਨੂੰ ਕੀ ਪ੍ਰੋਬਲਮ ਆ ਉੱਥੇ ਬੈਠੀ ਨੂੰ? ਜੇ ਉਹਨੂੰ ਇੰਨੀ ਪ੍ਰੋਬਲਮ ਆ ਤਾਂ ਪੰਜਾਬ 'ਚ ਆ ਕੇ ਪੰਗਾ ਲੈ ਲੇ। ਜੇ ਕੋਈ ਉਹਦੀ ਦੁਸ਼ਮਣੀ ਆ ਜੱਦੀ, ਸਾਡੇ ਨਾਲ ਕੱਢ ਲਿਆ ਕੇ। ਉੱਥੇ ਬੈਠੀ ਉਹ ਜਾ ਕੇ ਮੀਡੀਆ ਦੇ ਰਹੇ ਪਤਾ ਨਹੀਂ ਕੀ ਬੱਬਰ ਸ਼ੇਰ ਹੀ ਬਣਦੀ ਆ, ਕਦੇ ਕਾਣਾ ਬੋਲਦੀ ਆ। ਤੇ ਕਾਣਾ ਤੇ ਤੈਨੂੰ ਕੀ ਪ੍ਰੋਬਲਮ ਆ ਉਹ ਤੋਂ? ਕਦੇ ਕੁਛ ਬੋਲਦੀ ਆ, ਕਦੇ ਕੁਛ ਬੋਲਦੀ।
ਤਸਵੀਰਾਂ ਦੇ ਵਿੱਚ ਕੋਟ ਦੋਨੇ ਦੇ ਵਿੱਚ ਮਾਈਆਂ ਇੱਥੋਂ ਸਟੇਜ ਆ ਜਿਹੜੀ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਕਿਉਂਕਿ ਅ, ਟਰੈਲੀ ਤੋਂ ਚੜ੍ਹ ਕੇ ਹੀ ਅ, ਦੇਖਿਆ ਜਾ ਜਾ ਸਕਦਾਗਾ। ਦੇਖ ਸਕਦੇ ਹੋ ਤੁਸੀਂ ਇਕੱਠ ਆ ਜਿਹੜਾ ਬਹੁਤ ਭਾਰੀ ਗਿਣਤੀ ਦੇ ਵਿੱਚ ਇਕੱਠ ਹੋਇਆਗਾ। ਮਾਈਆਂ ਆਪਣੇ ਨਾਲ ਇੱਥੇ ਇਸੇ ਪਿੰਡ ਦੀਆਂ। ਮਾਤਾ, ਕੀ ਕਹੋਗੇ, ਤੁਹਾਡੇ ਪਿੰਡ ਦਾ ਨੌਜਵਾਨ ਹੈ ਇੱਥੋਂ ਦਾ, ਪੁਲਿਸ ਨੇ ਫੜ ਕੇ ਉਹਦੇ ਤੇ ਕੇਸ ਕਰਤਾ, ਕੀ ਚੈਨੀ ਉਹਨੇ ਸੱਚੀ ਵਿੱਚ ਚੋਰੀ ਕੀਤੀ ਸੀ ਜਿਸ ਕਾਰਨ ਉਹਨੂੰ?
ਤੇ ਉਹਦੇ ਕੋਈ ਕੁਛ ਆਈ ਨਹੀਂ ਸੀ ਵੀ ਚੋਰੀ ਕਰ ਲੂਗਾ ਉਹ।
ਅੱਛਾ।
ਹੈਂ, ਜੋ ਝੂਠੇ ਇਲਜ਼ਾਮ ਪਾਈ ਜਾਂਦੇ ਉਹ ਤੇ। ਉਹ ਤਾਂ ਇੰਨੇ ਸੁਧਾਰ ਦਾ ਕੰਮ ਲੋਕਾਂ ਦੇ ਤੇ ਉਹ ਛੇਤੀ ਵਿਚਾਰੇ ਤੇ ਉਹ ਕਰ ਰੱਖੇਗਾ।
ਹੂੰ ਲਗਾਤਾਰ ਕੇਸ ਪਾ ਰਹੇ ਨੇ ਹੁਣ ਤੱਕ?
ਹਾਂ, ਹਾਂ, ਲਗਾਤਾਰ ਹੀ ਪਾਈ ਜਾਂਦੇ ਆ।
ਹੂੰ, ਕੀ ਕਹੋਗੇ ਮਾਤਾ ਹਨਾ?
ਸਾਡੇ ਪਿੰਡ ਦਾ ਤਾਂ ਬਹੁਤ ਨੌਜਵਾਨ ਵਧੀਆ ਸੀ, ਸਾਰੇ ਪਿੰਡ ਦਾ ਵਧੀਆ ਕੰਮ ਕਰਦਾ ਸੀ ਤੇ ਹੁਣ ਤਾਂ ਉਹਨੂੰ ਝੂਠਾ ਫੜਿਆ ਹੋਇਆ।
ਹੂੰ
ਤੇ ਹੋਰ ਅਸੀਂ ਕੁਝ ਨਹੀਂ ਕਹਿ ਸਕਦੇ, ਸਾਡੇ ਤਾਂ ਹੱਥ ਬੰਨ ਕੇ ਬੇਨਤੀ ਆ।
ਮਾਤਾ, ਲਗਾਤਾਰ ਤਿੰਨ ਕੇਸ ਪਾਤੇ, ਕੀ ਲੱਗਦਾ ਵੀ ਉਹ ਇਸ ਤਰ੍ਹਾਂ ਦਾ?
ਨਾ ਬਈ ਨਾ, ਬਹੁਤ ਵਧੀਆ ਜਵਾਕ ਸੀ, ਹਰੇਕ ਦਾ ਹਰੇਕ ਦਾ ਮਦਦ ਕਰਦਾ, ਹਰੇਕ ਦੀ, ਗਰੀਬ ਦੀ ਬਹੁਤ ਜ਼ਿਆਦਾ ਕਰਦਾ ਸੀ।
ਗਰੀਬ ਦੀ ਬਾਹਲੀ ਬਾਹਲੀ ਮਦਦ।
ਹਾਂ, ਬਹੁਤ ਵਧੀਆ ਸੀ ਬਾਈ। ਪਹਿਲਾਂ ਬਾਈ ਸਾਡੇ ਪਿੰਡ ਦਾ ਪਲ ਪੰਛੀ ਮਾਰਤਾ, ਉਹ ਉੱਠਿਆ ਸੀ, ਉਹ ਬੜਾ ਬੁਲਾਰਾ ਸੀ। ਹੁਣ ਸਾਡੇ ਇਹ ਦੂਜਾ ਹੋ ਗਿਆ ਸਾਡਾ ਪਿੰਡ ਦਾ।
ਇਹਦੇ ਭਾਈਆਂ ਦੇ ਝੂਠੇ ਪਰਚੇ।
ਹਾਂ, ਸਾਡੇ ਪਿੰਡ ਦਾ ਬੇੜਾ ਗਰਕ ਹੋ ਜੂ। ਪਹਿਲਾਂ ਸਾਡੇ ਪਿੰਡ ਦਾ ਪਾਲ ਪੰਛੀ ਮਾਰਤਾ।
ਝੂਠਾ ਝੂਠਾ ਵਿਚਾਰਿਆਂ ਨੂੰ ਅੰਦਰ ਕਰੀ ਜਾਂਦਾਗਾ ਹੈ, ਇੰਨੀ ਵਿਚਾਰੇ ਤੇ ਕੁੱਟ ਮਾਰ ਪਈ ਜਾਂਦੀ ਆ ਦੱਸ ਹੈ। ਇੰਨਾ ਗਰੀਬਾਂ ਦਾ ਇੰਨਾ ਭਲਾ ਕਰਦਾ ਸੀ, ਬਹੁਤ ਜ਼ਿਆਦਾ ਭਲਾ ਕਰਦਾ ਸੀ।
ਇਹ ਤਾਂ ਸਾਰੀ ਝੂਠੀਆਂ ਗੱਲਾਂ
ਬਾਰੇ ਸੋਚਦਾ ਸੀ। ਜਿਹੜਾ ਕੋਈ ਮਾੜਾ ਜਿਹਾ ਜਵਾਨ ਚੰਗੇ ਕੰਮ ਕਰਦਾ ਸਾਡੇ ਪਿੰਡ ਦਾ, ਉਹੀ ਸਰਕਾਰ ਜੜ ਜਰ ਨਹੀਂ ਰਹੀ। ਪਹਿਲਾਂ ਸਾਡੇ ਪਾਲ ਪੰਛੀ ਐਵੇਂ ਜੁਕਰ ਉਹ ਚੰਗੇ ਕੰਮ ਕਰਦਾ ਸੀ, ਉਹ ਐਵੇਂ ਜੁਕਰ ਸਰਕਾਰ ਨੇ ਝੂਠੇ ਇਲਜ਼ਾਮ ਲਾ ਲਾ ਕੇ ਉਹ ਮਾਰ।
ਸੱਤ ਭੈਣਾਂ ਦਾ ਭਾਈ ਦੀ ਪਾਲ ਪੰਛੀ ਪਹਿਲਾਂ ਉਹ ਵੋਟਾਂ ਚ
ਉਹਦੇ ਵਿਚਾਰੇ ਕੱਲਾ ਸੀ।
ਇਹ ਦੋਈ ਭਾਈ ਭਾਈ ਨੇ ਤਾਂ ਮਾਂ ਮੁੱਕ ਗਈ ਤੇ ਪਿਓ ਆ, ਦਾਦੀ ਆ।
ਪਿਓ ਦੀ ਵੀ ਹੱਥ ਕੱਟਿਆ ਹੋਇਆ ਵਿਚਾਰੇ ਦਾ।
ਹਾਂ, ਉਹਦਾ ਵੀ ਹੱਥ ਕੱਟਿਆ ਹੋਇਆ।
ਹਾਂ, ਕਿੰਨੇ ਭਾਨਾ ਆਪ ਮੰਨਦਾ ਹਨਾ, ਪੂਰੀ ਗਰੀਬੀ ਦੇ ਵਿੱਚ ਨਿਕਲਿਆ ਹੋਇਆ।
ਹਾਂ, ਪੂਰੀ ਗਰੀਬੀ ਚੋਂ ਨਿਕਲਿਆ ਬਾਈ। ਇਹਦੀ ਮਾਂ ਤਾਂ ਵਿਚਾਰੀ ਵਧੀਆ ਸਾਡੇ ਨਾਲ ਵਧੀਆ ਤੀ, ਵਧੀਆ ਕੰਮ ਕਰਦੀ ਤੀ ਕਿ ਉਹ ਤਾਂ ਆਪ।
ਉਹ ਮਾਂ ਦਾ ਦੂਜਾ ਹੋ ਗਿਆ ਤੇ ਉਹ ਮੁੱਕ ਗਈ।
ਹਾਂ, ਦੋ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ ਬਾਈ।
ਅੱਛਾ।
ਸਾਡੇ ਨਾਲ ਆਪ ਕੰਮ ਕਰਦੇ ਰਹੇ ਆ ਵਿਚਾਰੇ, ਬਹੁਤ ਵਧੀਆ ਸੀ।
ਕੀ ਹੁਣ ਹੁਣ ਤੁਸੀਂ ਕੀ ਮੰਗ ਕਰਦੇ ਹੋ ਫਿਰ ਤੁਸੀਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਭਾਈ ਵੀ ਇਹਦੇ ਝੂਠੇ ਇਲਜ਼ਾਮ ਨਾ ਪਾਏ ਜਾਣ। ਇਹ ਸਹੀ ਹੈ ਬੱਚਾ ਸਾਡਾ। ਹਾਂ, ਸਾਡੇ ਪਿੰਡ ਦਾ ਬੱਚਾ ਸਹੀ ਹੈ।
ਹਾਂ, ਇਹ ਝੂਠੇ ਇਲਜ਼ਾਮ।
ਕੀ ਕੀ ਕਹੋਗੇ ਮੈਂ ਤਾਂ ਹਨਾ, ਤੁਹਾਡੇ ਪਿੰਡ ਦਾ ਨੌਜਵਾਨ ਹੈ
ਪੁੱਤ, ਮੈਂ ਤਾਂ ਇਹ ਚਾਹੁੰਦੀ ਆ ਵੀ ਛੇਤੀ ਤੋਂ ਛੇਤੀ ਉਹਨੂੰ ਬਾਹਰ ਕੱਢਿਆ ਜਾਵੇ ਤੇ ਸਾਡੀ ਹੱਥ ਬੰਨ ਕੇ ਇਹੀ ਬੇਨਤੀ ਆ। ਤੇ ਵੀ ਉਹ ਤਾਂ ਜਿਹੜਾ ਵਿਚਾਰਾ ਝੂਠੇ ਇਲਜ਼ਾਮ ਵਾਲੇ ਪੈ ਰਹੇ ਨੇ ਨਾ, ਇਹ ਬਹੁਤ ਗਲਤ ਗੱਲ ਹੋਈ। ਸਾਡਾ ਬਹੁਤ ਉਹ ਹੋਇਆ ਪਿਆਗਾ, ਜਿੱਦੇ ਦਾ ਵਿਚਾਰਾ ਇਹ ਫੜਿਆਗਾ ਨਾ, ਉਹਦੇ ਦਾ ਸਾਡੇ ਅਮ, ਅੰਦਰ ਅੱਗ ਲੱਗੀ ਪਈ ਆ। ਤੇ ਵੀ ਜੇ ਉਹਦੀ ਮਾਤਾ ਹੁੰਦੀ ਅੱਜ, ਦੇਖੋ ਉਹ ਵੀ ਤੜਫਦੀ ਹੈ। ਦਾਦੀ ਆ ਜੀ, ਉਹ ਵੀ ਵਿਚਾਰੀ ਤੜਫ ਰਹੀ ਆ। ਤੇ ਕੀ ਕਰੂਗੀ ਦਾਦੀ? ਦਾਦੀ ਕਹਿੰਦੀ ਆ, ਮੈਨੂੰ ਲੈ ਜਾਣ।
ਹਾਂ, ਬਹੁਤ ਚੰਗੇ ਕੰਮ ਕੀਤੇ ਆ ਜੀ। ਇਹ ਜਿਹਾ ਕੰਮ ਕੋਈ ਕੀਤਾ ਨਹੀਂ ਇਹਨੇ ਵੀ ਐ ਕੋਈ ਮਾੜਾ ਸਾਡੇ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।